ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਅਜੀਤ ਅਖਬਾਰ ਪੜ੍ਹ ਰਿਹਾ ਸੀ ਔਰ ਉਹਦੇ ਵਿੱਚ ਮੈਂ ਇੱਕ ਖਬਰ ਪੜ੍ਹ ਰਿਹਾ ਸੀ ਜਿਹੜੀ ਕਿ ਜਨਰਲ ਪੇਜ ਤੇ ਲੱਗੀ ਹੋਈ ਆ, ਭਾਜਪਾ ਨਾਲ ਗੱਠਜੋੜ ਹੋਇਆ ਤਾਂ ਅਕਾਲੀ ਦਲ ਵੱਡੇ ਭਰਾ ਵਾਲੀ ਭੂਮਿਕਾ 'ਚ ਰਹੇਗਾ, ਗੋਲਡੀ। ਇਹ ਆਪਣੇ ਸੰਗਰੂਰ ਤੋਂ ਇੱਕ ਹਲਕਾ ਇੰਚਾਰਜ ਭਰਾ ਨੇ ਖਬਰ ਲਾਈ ਆ ਔਰ ਮੁੱਖ ਬੁਲਾਰੇ ਵੀ ਆ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਉਹਨਾਂ ਨੇ ਲਿਖਿਆ ਹੋਇਆ ਬੁਲਾਰੇ। ਔਰ ਮੈਂ ਸਮਝਦਾ ਕਿ ਇਹ ਇੱਕ ਜਿਵੇਂ ਕਹਿ ਲਓ ਵੀ ਇੱਕ ਦੋਗਲੇਪਣ ਜਿਹੀ ਦੀ ਸਥਿਤੀ ਜਿਹੜੀ ਪਾਰਟੀ ਵਿੱਚ ਫਿਰ ਮਤਲਬ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇੱਕ ਪਾਸੇ ਆਪਾਂ ਜਦੋਂ ਭਾਜਪਾ ਦੇ ਖਿਲਾਫ ਜਾਂ ਹੋਰ ਬਿਆਨ ਦੇ ਰਹੇ ਹਾਂ, ਸੰਸਦ ਵਿੱਚ ਬੋਲ ਰਹੇ ਹਾਂ, ਚਾਹੇ ਕਿਸਾਨਾਂ ਦੀ ਖਾਤਰ ਆਪਾਂ ਉਹਨਾਂ ਨੂੰ ਛੱਡਿਆ ਜਾਂ ਕੋਈ ਵੀ ਗੱਲ ਹੈ, ਤਾਂ ਆਪਾਂ ਨੂੰ ਆਪਦੇ ਇੱਕ ਸਟੈਂਡ ਤੇ ਖੜਨਾ ਚਾਹੀਦਾ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ ਆਪਾਂ ਆਪਣੀ IT team ਵੀ ਲਿਖਦੀ ਹੈ, ਹੋਰਾਂ ਲੀਡਰਾਂ ਦੇ ਖਿਲਾਫ ਵੀ ਲਿਖਦੇ ਹਾਂ ਆਪਾਂ, ਉਹਨਾਂ ਨੂੰ ਕਿਸੇ ਨੂੰ ਭਾਜਪਾ ਦਾ ਏਜੰਟ ਲਿਖਦੇ ਹਾਂ, ਕਿਸੇ ਨੂੰ ਕੁਛ ਲਿਖਦੇ ਹਾਂ, ਕਿਸੇ ਨੂੰ ਕੁਛ ਕਹਿੰਦੇ ਹਾਂ, ਬੜੀਆਂ ਗੱਲਾਂ ਸੁਝਾਅ ਵੀ ਦਿੰਦੇ ਹਾਂ, ਅਖਬਾਰਾਂ 'ਚ ਵੀ ਲੈਂਦੇ ਹਾਂ, ਕਹਿੰਦੇ ਹਾਂ, ਔਰ ਨਾਲ ਆਪਾਂ ਭਾਸ਼ਣਾਂ 'ਚ ਵੀ ਇਹ ਵੱਡੀਆਂ ਗੱਲਾਂ ਕਰਦੇ ਹਾਂ। ਪਰ ਇੱਕ ਪਾਸੇ ਆਪਣਾ ਫਿਰ ਇਹ ਦੋਗਲਾਪਣ ਜਿਹਾ ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਕਿਸ ਤਰ੍ਹਾਂ ਆਪਾਂ ਹੁਣ ਬਿਆਨ ਆਪਣੇ ਬੁਲਾਰੇ ਜਿਹੜੇ ਦੇ ਰਹੇ ਆ। ਔਰ ਨਾਲ ਮੈਂ ਬੇਨਤੀ ਕਰੂੰਗਾ ਵੀ ਇਹ ਕਰੇ ਜਿਵੇਂ ਕਹਿ ਲਓ ਵੀ ਪੈਨਸਲੀਨ ਦਾ ਟੀਕਾ ਆਪਾਂ ਪਹਿਲਾਂ ਲਵਾਉਂਦੇ ਹੁੰਦੇ ਸੀ ਵੀ ਚੈੱਕ ਕਰੋ ਪਹਿਲਾਂ ਵੀ ਇਹ ਰਿਐਕਟ ਤਾਂ ਨਹੀਂ ਕਰਦਾ, ਕਿਤੇ ਇਹ ਤਾਂ ਨਹੀਂ ਹੈ ਵੀ ਵੱਡੇ ਆਗੂ ਛੋਟੇ ਆਗੂਆਂ ਤੋਂ ਬਿਆਨ ਦਵਾ ਕੇ ਚੈੱਕ ਕਰਦੇ ਹੋਣ ਵੀ ਜੇਕਰ ਕੋਈ ਰਿਐਕਸ਼ਨ ਨਹੀਂ ਆਉਂਦਾ ਤੇ ਫਿਰ ਆਪਾਂ ਦਿੱਲੀ ਨੂੰ ਤੁਰੀਏ ਜਾਂ ਦਿੱਲੀ ਨੂੰ ਚਾਲੇ ਪਾਈਏ। ਬੜਾ ਮਤਲਬ ਹਾਸੋਹੀਣੀ ਸਥਿਤੀ ਜਿਹੀ ਹੈ। ਉਹ ਜਿਵੇਂ ਕਹਿੰਦੇ ਆ ਵੀ ਆਪਦੇ ਲਈ ਤਾਂ ਜਿਵੇਂ ਕਹਿ ਲਓ ਵੀ ਦਵਾਈ ਹੈ ਤੇ ਦੂਸਰੇ ਲਈ ਇਹ ਜ਼ਹਿਰ ਹੈ। ਤੇ ਇਹ ਗੱਲਾਂ ਜੇ ਆਪਾਂ ਜੋ ਲੋਕਾਂ ਬਾਰੇ ਕਰਦੇ ਆ ਤੇ ਲੋਕ ਆਪਣੇ ਬਾਰੇ ਵੀ ਕਰਦੇ ਹੋਣਗੇ। ਤੇ ਇਸ ਕਰਕੇ ਇਹ ਜਿਹੜੇ ਦੋਗਲੇਪਨ ਦੀਆਂ ਜਿਹੜੀਆਂ ਰਾਜਨੀਤਿਕ ਆਪਣੇ ਵਿਚਾਰ ਆ ਜਾਂ ਕੋਈ ਗੱਲਾਂ ਨੇ, ਉਹ ਆਪਾਂ ਨੂੰ ਜ਼ਰੂਰ ਇਹ ਛੱਡਣੀਆਂ ਪੈਣਗੀਆਂ। ਤੇ ਮੈਂ ਇਹ ਜ਼ਰੂਰ ਗੱਲ ਕਹੂੰਗਾ ਕਿ ਕਿਸਾਨਾਂ ਦੇ ਨਾਲ ਜੇ ਆਪਾਂ ਵਫਾਦਾਰੀ ਢਿੱਡੋਂ ਚਾਹੁੰਦੇ ਆ ਤੇ ਮੇਰਾ ਖਿਆਲ ਆ ਵੀ ਜਿਸ ਤਰ੍ਹਾਂ ਆਪਾਂ ਰੋਲ ਪਹਿਲਾਂ ਕੀਤਾ ਸੀ, ਉਸ ਦੇ ਸਟੈਂਡ ਤੇ ਖੜ ਕੇ ਆਪਾਂ ਨੂੰ ਉਸ ਗੱਲ ਤੇ ਪਹਿਰਾ ਦੇਣਾ ਚਾਹੀਦਾ ਤੇ ਪਰ ਅਜਿਹੇ ਬਿਆਨ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਇਹ ਸੋਚਣਾ ਚਾਹੀਦਾ ਬਾਰ-ਬਾਰ ਬੋਲਣ ਤੋਂ ਪਹਿਲਾਂ ਕਿ ਜਿਹੜੀਆਂ ਇਹ ਗੱਲਾਂ ਆਪਾਂ ਕਰ ਰਹੇ ਹਾਂ ਕਿ ਇਹ ਪੁਰਾਣੇ ਸਮੇਂ ਨੂੰ ਲਿਆ ਕੇ ਅੱਗੇ ਵਾਸਤੇ ਸਾਥੋਂ ਕੋਈ ਲੋਕ ਜਵਾਬ ਤਾਂ ਨਹੀਂ ਪੁੱਛਣਗੇ। ਸੋ ਇੰਨੀਆਂ ਕੁ ਮੈਂ ਬੇਨਤੀਆਂ ਕਰਦਾ ਸੀ ਔਰ ਜ਼ਰੂਰ ਇਸ ਤੇ ਗੱਲ ਤੇ ਤਵੱਜੋ ਦਿੱਤਾ ਜਾਵੇ, ਧਿਆਨ ਦਿੱਤਾ ਜਾਵੇ, ਇਹ ਦੋਗਲੇਪਣ ਜਿਹੜੀ ਹੈ ਜੀ ਵਾਲੀ ਰਾਜਨੀਤੀ ਹੈ, ਇਹ ਤੋਂ ਪਰਹੇਜ਼ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।